ਮੇਰਾ ਨਾਂ ਕਾਂਸ਼ੀ ਸਿੰਘ ਹੈ, ਚੱਕ ਅੰਬ ਦਾ। ਮੈਂ ਪੈਲੀ ਆਵਦੀ ਇਹਦੇ ਨਾਲ ਲਵਾਈ ਏ, ਇਹਦੇ ਪੈਂਦੇ ਗਲ, ਆਂਹਦੇ ਮਾਰ ਸੁੱਟਾਂ ਦੇ। ਹੈਂ? ਇਹਨੇ ਮਾਰ ਸੁੱਟਾਂ ਦੇ, ਗਲ ਪੈਂਦੇ, ਰਾਜਾ ਉੱਥੇ ਦਾ ਨੁੱਕਾ ਹੀ ਏ ਕਿਸੇ ਦੇ ਘਰ। ਹੁਣ ਕੰਡੀਆਂ ਦੇ ਪਿੰਡ ਛੱਡ ਜਾਈਏ ਅਸੀਂ, ਇਹਦੇ ਗਲ ਪੈਂਦੇ ਨੇ। ਕਦੇ ਸਕੂਟਰ ਅੱਗੋਂ ਲੈ ਜਾਂਦੇ, ਕਦੇ ਉਂਝ ਗਲ ਪੈਂਦੇ, ਪਿਓ ਪੁੱਤਰ ਦੋਵੇਂ। ਸਰਜੀਤ ਸਿੰਘ ਤੇ ਗੁਰਮੁਖ ਸਿੰਘ, ਦੋਵੇਂ ਪਿਓ ਪੁੱਤਰ।
ਅੱਛਾ। ਹੋਰ ਕੀ ਗੱਲ ਕੀ ਹੈਗੀ ਹੈ? ਕੀ ਕਾਰਨ ਕੀ ਹੈ?
ਹਾਂ।
ਕਾਰਨ ਕਿਉਂ, ਗਲ ਕਿਉਂ?
ਇਹ ستنام ਸਿੰਘ ਇਹਦੇ ਗਲ ਪੈਂਦੇ ਨੇ।
ਕਿਉਂ?
ਉਹ ਸਰਜੀਤ ਸਿੰਘ ਤੇ ਗੁਰਮੁਖ ਸਿੰਘ।
ਕਾਰਨ ਕੀ ਹੈ?
ਪੈਲੀ ਮੈਂ ਇਹਦੇ ਨਾਲ ਲਵਾਈ, ਆਧਾ ਹਿੱਸਾ ਇਹਦੇ ਨਾਲ। ਪਹਿਲਾਂ ਰੋਟੀ ਵੀ ਇਹਦੇ ਕੋਲ ਖਾਣਾ, ਆਧਾ ਹਿੱਸਾ ਮੈਂ ਇਹਦੇ ਨਾਲ ਲਵਾਈ, ਸਤਨਾਮ ਨਾਲ।
ਕਿੰਨੀ ਪੈਲੀ ਹੈ?
12 ਕਨਾਲੀ, 1.5 ਕਿੱਲਾ। ਤੇ ਨਾਂ ਦੇ ਨਾਲ ਲਵਾਈ ਮੈਂ 15-15 ਕਨਾਲੀ ਆ ਜਾਂਦਾ। ਤਿੰਨਾਂ ਭਰਾਵਾਂ ਨਾਲ ਹੀ। 12 12 ਵੇਚ ਗਿਆ ਆੜੀ। ਉਹ 12 ਲਵਾਈ ਤੇ 12 12 ਵੇਚ ਕੇ ਉਹ ਮੁੱਕ ਗਿਆ। ਉਹਦੇ ਘਰੋਂ ਵੀ ਜਿਵੇਂ ਉਹਦੀ ਮਦਦ ਕਰੀਏ ਤੇ ਉਹਨੂੰ ਮੈਂ ਆਖਾਂ ਵੀ ਤੇਰਾ ਕਿਹੜਾ ਹਿੱਸਾ ਬਾਕੀ ਦੀ ਆਵੇ, ਕਨਾਲ ਆਵੇ, ਡੇਢ ਆਵੇ, ਉਹ ਤੈਨੂੰ ਮਿਲੇਗੀ। 1.5 ਕਿੱਲਾ ਵੇਚ ਗਿਆ ਨਾ, ਬਾਕੀ ਦਾ ਹਿੱਸਾ ਤੈਨੂੰ ਮਿਲੇਗੀ, ਰੋਟੀ ਖਾਂਦੀ ਰੱਖ। ਹੋਰ ਉਹ ਕੁੜੀ ਨਾਲ ਮੈਂ ਮਾੜੀ ਕੋਈ ਗੱਲ ਨਹੀਂ ਕੀਤੀ।
ਸਰਜੀਤ ਸਿੰਘ ਜੀ।
ਅੱਛਾ, ਕੀ ਮਾਮਲਾ ਕੀ ਹੈਗਾ?
ਮਾਮਲਾ ਸਾਡੇ ਪਿਓ ਦਾ ਕਿਹੜਾ ਹਿੱਸਾ ਜ਼ਮੀਨ ਦਾ ਸੀ, ਉਹਦੇ ਵਿੱਚੋਂ ਅਸੀਂ ਆਪਦਾ ਹੱਕ ਲੈਣ ਜੱਗੇ ਸੀ ਵੀ ਹੱਕ ਸਾਨੂੰ ਦੇ ਦਿਓ, ਸਾਡੇ ਤੋਂ ਹੱਕ ਚੋਰੀ ਚੋਰੀ ਇਹਨਾਂ ਨਾਂ ਕਰਾ ਲਿਆ ਹੈ। ਅੱਛਾ। ਸਾਨੂੰ ਪਤਾ ਨਹੀਂ ਲੱਗਣ ਦਿੱਤਾ।
ਕਿੰਨੇ ਕਰਾ ਲਿਆ?
ਜਰਨੈਲ ਸਿੰਘ ਮੁੰਡੇ ਸਤਨਾਮ ਸਿੰਘ ਨੇ। ਅੱਛਾ। ਉੱਥੇ ਲਿਖਿਆ ਗਿਆ ਹੈ ਕਾਂਸ਼ੀ ਸਿੰਘ ਦਾ ਪੁੱਤਰ ਏ।
ਅੱਛਾ ਜੀ।
ਠੀਕ ਹੈ, ਅਸੀਂ ਆਪਦੇ ਮਿਰਚਾਂ ਉੱਥੇ ਲਾਈਆਂ ਹੋਈਆਂ ਨੇ ਬਾਹਰ ਪੈਲੀ 'ਚ। ਅੱਛਾ। ਅਸੀਂ ਆਖਿਆ ਚੱਲ ਲਫਾਫੇ ਲਾਈਏ ਕਿ ਉੱਤੇ ਦੂਜੇ ਪਾ ਦਈਏ, ਕਾਗਜ਼ ਲਾ ਦਈਏ। ਅੱਜ ਦਿਨੇ ਦੀ ਗੱਲ ਦੀ, ਸਵੇਰੇ ਦੀ।
ਉਹਨਾਂ ਵੱਲੋਂ ਜਿਹੜਾ ਆਪਣਾ ਦਰਖਾਸਤ ਵੀ ਦਿੱਤੀ ਗਈ, ਉਹਨਾਂ ਤੇ ਹਮਲਾ ਕੀਤਾ ਗਿਆ ਕਿਰਪਾਨਾਂ ਨਾਲ।
ਸਾਡੇ ਕੋਲ ਕੋਈ ਕਿਰਪਾਨ ਨਹੀਂ, ਕੁਛ ਵੀ ਨਹੀਂ। ਸਾਡੇ ਕੋਲ ਇੱਕ ਪੱਲੀ ਸੀ, ਪੱਲੀ 'ਚ ਪੱਠੇ ਲਿਆਉਣੇ ਸੀ ਵੱਢ ਕੇ, ਦਾਤਰੀਆਂ ਸਾਡੀਆਂ ਉੱਤੇ ਸੀ ਤੇ ਮੈਂ ਮਿਰਚਾਂ ਬਣੇ ਨਿਗਾਹ ਮਾਰਨ ਲੱਗ ਪਿਆ ਵੀ ਕੋਰੇ ਨਾਲ ਸੜੀ ਜਾਂਦੀਆਂ ਨੇ, ਪੱਤੇ ਸੜੀ ਜਾਂਦੇ ਨੇ। ਤੇ ਮੈਂ ਮੁੰਡੇ ਨੂੰ ਆਖਿਆ ਵੀ ਆਪਾਂ ਖਿੜਕੇ ਲਾ ਦਈਏ ਤੇ ਕਿ ਮਿਰਚਾਂ ਨੂੰ ਬਚਾ ਲਈਏ ਕਿਸੇ ਹਿਸਾਬ ਤੇ, ਤੇ ਕਿ ਮਿਰਚਾਂ ਆਪਾਂ ਲਾਉਣ ਦਾ ਫਾਇਦਾ ਹੀ ਨਹੀਂ।
ਪਹਿਲਾਂ ਵੀ ਉਹਨਾਂ ਦਾ ਦੋਸ਼ ਹੈਗਾ, ਪਹਿਲਾਂ ਵੀ ਹਮਲਾ ਕੀਤਾ ਗਿਆ, ਮੋਟਰਸਾਈਕਲ ਰੋਕਿਆ ਗਿਆ।
ਕੋਈ ਹਮਲਾ ਨਹੀਂ ਕੀਤਾ ਗਿਆ। ਮੇਰੇ ਸਿਰ ਤੇ ਪੱਗ ਬੰਨ੍ਹੀ ਸੀ, ਮੈਂ ਗੁਰਦੁਆਰੇ ਗਿਆ ਸੀ, ਕਿਸੇ ਬੰਦੇ ਦਾ ਮੁੰਡੇ ਨੇ ਵੈਲਡਿੰਗ ਦਾ ਕੰਮ ਕੀਤਾ ਸੀ, ਉਹਨਾਂ ਦੇ ਗੇਟ ਕੋਲ ਮੈਂ ਮੁੜਿਆ, ਇਹਦੇ ਕੋਲ ਐਵੇਂ ਚਾਲ ਨਹੀਂ ਚੱਲੀ ਗਈ, ਕੋਈ ਮੋਟਰਸਾਈਕਲ ਨਹੀਂ ਵੱਜਿਆ, ਕੁਛ ਨਹੀਂ ਵੱਜਾ, ਉਹ ਆਪਾਂ ਨਿਆਂ ਦੇਣ ਨੂੰ ਤਿਆਰ ਹੈ।
ਅੱਛਾ, ਹੁਣ ਜ਼ਮੀਨ ਨੂੰ ਲੈ ਕੇ ਕੀ ਸਫਾਈ ਦਿਓਗੇ?
ਜ਼ਮੀਨ ਆਪਣੀ, ਆਪਣਾ ਆਪਾਂ ਨੂੰ ਆਪਦਾ ਹੱਕ ਮਿਲਣਾ ਚਾਹੀਦਾ, ਜਿਹੜਾ ਸਾਡੇ ਵਡੇਰੇ ਦਾ ਹੱਕ ਹੈ, ਉਹ ਸਾਡਾ ਚੌਂ ਥਾਂ ਹੀ ਹੋਣਾ ਚਾਹੀਦਾ। ਅੱਛਾ। ਬਰਾਬਰ ਤੇ ਹੱਕ ਹੋਣਾ ਚਾਹੀਦਾ।
ਕਿੰਨੇ ਭਰਾ ਹੋ ਤੁਸੀਂ?
ਅਸੀਂ ਚਾਰ ਭਰਾ ਹਾਂ।
ਅੱਛਾ।
ਠੀਕ ਹੈ ਨੀ? ਮੇਰਾ ਸਾਢੇ 4 ਕਨਾਲਾਂ ਮੇਰਾ ਥਾਂ ਬਣਦਾ ਹੈ, ਬਾਕੀ ਦਾ 3-3 ਕਨਾਲਾਂ ਦੂਜਿਆਂ ਦਾ ਬਣਦਾ ਹੈ।
ਕਿੰਨੀ ਜ਼ਮੀਨ ਦਾ ਰੌਲਾ, ਕਿੰਨੀ ਜ਼ਮੀਨ ਦਾ?
ਜ਼ਮੀਨ ਦਾ 1.5 ਕਿੱਲੇ ਦਾ ਹੈ।
1.5 ਕਿੱਲੇ ਦਾ?
ਹਾਂ।
ਅੱਛਾ ਜੀ।
ਤੇ 1.5 ਕਿੱਲਾ ਹੀ ਉਹ ਪੋਤਰੇ ਦੇ ਨਾਂ ਕਰਤਾ ਹੈ।
ਅੱਛਾ ਜੀ।
ਹੈਂ, ਅਸੀਂ ਆਪਦਾ ਹੱਕ ਲੈਣੇ ਚਾਹ ਰਹੇ ਹਾਂ, ਸਾਡਾ ਹੱਕ ਮਿਲਣਾ ਚਾਹੀਦਾ ਹੈ।
ਕੀ ਤੁਹਾਡੇ ਪਿਓ ਦਾ ਕੀ ਨਾਮ ਹੈ?
ਕਾਂਸ਼ੀ ਸਿੰਘ ਜੀ।
ਅੱਛਾ ਜੀ। ਤੇ ਤੁਹਾਨੂੰ ਭਰਾਵਾਂ ਦਾ ਹੱਕ ਮਿਲ ਚੁੱਕਿਆ?
ਹੈਂ, ਭਰਾਵਾਂ ਦਾ ਹੱਕ ਮਿਲ ਗਿਆ, ਸਾਡੇ ਪਿਓ ਦਾ ਹੱਕ ਰਹਿੰਦਾ ਹੈ।
ਅੱਛਾ, ਜਿਹੜੇ ਪਿਓ ਦੇ ਹਿੱਸੇ ਦੀ ਜ਼ਮੀਨ ਸੀਗੀ, ਵੰਡ ਚ ਆਈ ਹੈ, ਉਹਦਾ ਰੌਲਾ ਜੀ?
ਉਹਦਾ ਰੌਲਾ ਚੱਲਣ ਡਿਆ ਹੈ।
ਅੱਛਾ, ਹੁਣ ਕੀ ਮੰਗ ਕੀ ਕਰਦੇ ਹੋ ਜੀ?
ਇਹ ਸਾਡੇ ਪਿਓ ਨੂੰ ਕੋਈ ਚੀਜ਼ ਖਵਾ ਕੇ ਚੋਰੀ ਨਾਲ ਪੈਲੀ ਨਾਂ ਲਵਾਈ ਗਈ ਹੈ।
ਗੁੰਮਰਾਹ ਕੀਤਾ ਗਿਆ?
ਗੁੰਮਰਾਹ ਕੀਤਾ ਗਿਆ, ਕੰਨ ਬੋਲੇ ਕਰ ਦਿੱਤੇ ਨੇ, ਕੰਨਾਂ 'ਚ ਪਤਾ ਨਹੀਂ ਕੀ ਪਾਤਾ ਨੇ ਤੇ ਕੀ ਨਹੀਂ ਪਾਤਾ ਨੇ।
ਉਹਨਾਂ ਵੱਲੋਂ ਇਹ ਕਹਿਣਾ ਹੈਗਾ ਕਿ ਉਹ ਸਾਂਭ ਸੰਭਾਲ ਕਰਦੇ ਨੇ, ਉਹਦੇ ਪੋਤਰੇ ਕੋਲ ਰਹਿ ਰਿਹਾ ਕਾਫੀ ਟਾਈਮ ਤੋਂ।
ਉਹ 1.5 ਕਿੱਲਾ ਰੱਖਿਆ ਇਸ ਤਰ੍ਹਾਂ, ਅਸੀਂ ਆਖਿਆ ਵੀ ਜਿੰਨਾ ਚਿਰ ਤੇਰੀ ਜ਼ਿੰਦਗੀ ਹੈ, ਓਨਾ ਚਿਰ ਖਾਧੀ ਜਾ, ਤੇ ਤੂੰ ਐਵੇਂ ਸੁਰਗਵਾਸ ਕੱਲ੍ਹ ਨੂੰ ਹੋ ਵੀ ਗਿਆ, ਉਦੋਂ ਬਾਅਦ ਵਿੱਚ 2 ਸਾਲ ਜਰਨੈਲ ਪੈਲੀ ਫਿਰ ਵੀ ਬੀਜ ਲਵੇ, ਬਾਅਦ ਕੇ ਸਾਡਾ ਹੱਕ ਸਾਨੂੰ ਦਿੱਤਾ ਜਾਵੇ।
ਬਾਅਦ ਚ ਤੁਹਾਡੇ ਸਾਰਿਆਂ ਹਿੱਸਿਆਂ 'ਚ ਵੰਡਿਆ ਜਾਵੇ।
ਸਾਰੇ ਹਿੱਸੇ 'ਚ ਵੰਡਿਆ ਜਾਏ।
ਠੀਕ ਹੈ। ਇਹ ਸਾਰਿਆਂ ਵੱਲੋਂ ਆਵਾਜ਼ ਚੱਕੀ ਜਾ ਰਹੀ ਕਿ ਇਕੱਲੇ ਤੁਸੀਂ ਹੋ?
ਇਹ ਸਾਰਿਆਂ ਵੱਲੋਂ ਹੀ ਹੈ।
ਅੱਛਾ।
ਆਸ਼ਾ ਰਾਣੀ, ਹਮਚੱਕ। ਇਹ ਬਾਪੂ ਨੇ ਪੈਲੀ ਲਵਾਈ ਸੀ ਆਵਦੇ ਪੋਤੇ ਨਾਂ।
ਅੱਛਾ।
ਖੁਸ਼ੀ ਨਾਲ ਲਵਾਈ ਨੇ ਤੇ ਇਹ ਹੁਣ ਅਗਾਂਹ ਉਹਦਾ ਮੁੰਡਾ ਹੈ ਬਾਪੂ ਦਾ ਤੇ ਉਹ ਧਮਕੀਆਂ ਦਿੰਦੇ ਨੇ।
ਅੱਛਾ।
ਪਿਓ ਪੁੱਤਰ ਕਹਿੰਦੇ ਨੇ ਇਹਨਾਂ ਨੂੰ ਮਾਰ ਦੇਣਾ ਸਾਰੇ ਜੀਆਂ ਨੂੰ।
ਕੀ ਨਾਮ ਕੀ ਉਹਨਾਂ ਦਾ?
ਉਹਨਾਂ ਦਾ ਸਰਜੀਤ ਸਿੰਘ ਤੇ ਗੁਰਮੁਖ।
ਅੱਛਾ।
ਦੋਵੇਂ ਪਿਓ ਪੁੱਤਰ ਕਹਿੰਦੇ ਨੇ ਇਹਨਾਂ ਨੂੰ ਮਾਰ ਦੇਣਾ, ਛੱਡਣਾ ਨਹੀਂ, ਨਾ ਖੇਤ ਦੇ ਜਾਵਣ ਦੇਣਾ, ਨਾ ਕੁਛ। ਅਸੀਂ ਗੇੜਾ ਮਾਰਨ ਜਾਵੀਦਾ ਤੇ ਉੱਥੇ ਮਗਰ ਲੱਗ ਜਾਂਦੇ ਨੇ।
ਅੱਛਾ। ਹਾਂ। ਤੁਹਾਡਾ ਨਾਮ ਲੈਂਦੇ?
ਹਾਂ, ਸਾਡੇ ਮੇਰੇ ਘਰ ਦੇ ਤੇ ਇਹਨਾਂ ਸਾਰਿਆਂ ਦਾ ਨਾਂ ਲੈਂਦੇ ਨੇ।
ਕਿੰਨੀ ਜ਼ਮੀਨ ਕਿੰਨੀ ਹੈਗੀ?
ਇਹਨਾਂ ਦਾ ਨਾਂ 1.5 ਕਿੱਲਾ ਹੈਗੀ ਸੀ।
ਅੱਛਾ।
ਸਾਨੂੰ ਸਾਰਿਆਂ ਨੂੰ ਹੀ ਡਰ ਹੈ। ਸਾਨੂੰ ਇਨਸਾਫ ਚਾਹੀਦਾ ਬਸ, ਇਹ ਹੋਣੀ ਚਾਹੀਦੀ ਕਾਰਵਾਈ।
ਕਿਸ ਤਰ੍ਹਾਂ ਦੀ?
ਵੀ ਇਹਨਾਂ ਨਾਲ, ਇਹਨਾਂ ਨੂੰ ਇੱਕ ਵਾਰੀ ਕਹਿਣ ਨਹੀਂ ਤਾਂ ਫਿਰ ਇਹਨਾਂ ਨੂੰ ਚੁੱਕਣ, ਜਿਵੇਂ ਇੱਕ ਸਾਨੂੰ ਧਮਕਾਉਂਦੇ ਨੇ, ਜਦ ਦਾਬਾ ਲਾਉਣ ਪੁਲਿਸ ਵਾਲੇ ਕਾਰਵਾਈ ਨਹੀਂ ਕਰਦੇ। ਇਨਸਾਫ ਚਾਹੀਦਾ।
ਕਿੰਨੇ ਬੱਚੇ ਤੁਹਾਡੇ?
ਦੋ ਨੇ, ਬੱਚਿਆਂ ਨੂੰ ਵੀ ਡਰ ਹੈ। ਕਹਿੰਦੇ ਨੇ ਮਾਰ ਦੇਣਾ, ਅਸੀਂ ਤਾਂ ਸਕੂਲ ਵੀ ਘੱਲਣਾ ਇਹਨਾਂ ਨੂੰ, ਤਾਂ ਵੀ ਸਾਨੂੰ ਤਾਂ ਡਰ ਹੀ ਇਹਨਾਂ ਤੋਂ।
ਕੀ ਨਾਮ ਕੀ ਤੁਹਾਡਾ?
ਸਤਨਾਮ ਸਿੰਘ।
ਕਿਹੜਾ ਪਿੰਡ ਹੈ?
ਹਾਮਚੱਕ।
ਕੀ ਮਾਮਲਾ ਕੀ ਹੈਗਾ ਜੀ?
ਮਾਮਲਾ ਪੈਲੀ ਦਾ, ਬਾਪੂ ਨੇ ਖੁਸ਼ੀ ਨਾਲ ਮੇਰੇ ਨਾਂ ਕਰਾਤੀ ਸੀ ਪੈਲੀ।
ਅੱਛਾ।
ਤੇ ਉਹਨਾਂ ਮੈਨੂੰ ਹੋਇਆ ਸਾਲ ਕਰਾਈ ਨੂੰ ਪੈਲੀ।
ਅੱਛਾ ਜੀ।
ਉਹਨਾਂ ਨੂੰ ਪਤਾ ਲੱਗਿਆ ਪੈਲੀ ਬਾਪੂ ਨੇ ਨਾਂ ਕਰਤੀ।
ਅੱਛਾ।
ਉਹ ਮੈਨੂੰ ਕਹਿੰਦੇ ਨੇ ਵੀ ਤੈਨੂੰ ਅਸੀਂ ਵੱਢਣਾ।
ਅੱਛਾ।
ਇੱਕ ਦਿਨ ਅੱਗੇ ਮੋਟਰਸਾਈਕਲ ਦੇ ਵਿੱਚ ਮੈਂ ਉਸ ਦਿਨ ਭੱਜ ਕੇ ਮੈਂ ਬਾਹਰ ਮਸੇ ਕਰਿਆ।
ਅੱਛਾ।
ਅੱਜ ਮੈਂ ਖੇਤ ਗਿਆ ਗੇੜਾ ਮਾਰਨ, ਪਿਓ ਪੁੱਤਰ ਮਗਰ ਲੱਗੇ ਨੇ ਤੇ ਮੈਂ ਕਿਸੇ ਗੁਆਂਢੀਆਂ ਘਰੇ ਲੁਕ ਗਿਆ।
ਕੀ ਨਾਂ ਕੀ ਉਹਨਾਂ ਦਾ?
ਸਰਜੀਤ ਸਿੰਘ ਤੇ ਗੁਰਮੁਖ ਸਿੰਘ।
ਤੁਹਾਡਾ ਹਿੱਸਾ ਜਿਹੜਾ ਹੈਗਾ ਉਹ ਤੁਹਾਡੇ ਨਾਂ ਲਵਾਇਆ, ਕਿਹੜਾ ਲਵਾਇਆ?
ਬਾਪੂ ਨੇ ਆਵਦਾ ਖੁਸ਼ੀ ਨਾਲ ਆਵਦਾ ਹਿੱਸਾ ਲਵਾਇਆ।
ਅੱਛਾ ਜੀ।
ਰਹਿੰਦਾ ਮੇਰੇ ਕੋਲ, ਮਤਲਬ ਖੇਚਲ ਖੁਚਲ ਮੈਂ ਦੇਖਭਾਲ ਬਾਪੂ ਦੀ ਕਰਨਾ।
ਅੱਛਾ।
ਤੇ ਉਹਨੇ ਖੁਸ਼ੀ ਨਾਲ ਆਪ ਹੀ ਲਵਾ ਤਾ ਸੀ।
ਉਹਨਾਂ ਦੀ ਜ਼ਮੀਨ ਨੂੰ ਦੇਤੀ?
ਹਾਂ, ਦੇਤੀ ਹੈ।
ਉਹਨਾਂ ਦੇ ਨਾਂ ਲੱਗੀ ਹੋਈ?
ਹਾਂ, ਲੱਗੀ ਸਾਰਾ ਕੁਛ।
ਠੀਕ ਹੈ। ਕਿੰਨੀ ਥਾਂ, ਕਿੰਨੀ ਟੋਟਲ?
ਮੇਰੇ ਕੋਲ 12 ਕਨਾਲੀ ਟੋਟਲ ਹੈ।
ਅੱਛਾ, ਜਿਹੜੀ ਬਾਪੂ ਨੇ ਲਵਾਈ ਨਾ?
ਹਾਂ, ਹਾਂਜੀ।
ਅੱਛਾ, ਹੁਣ ਅੱਜ ਕੀ ਮਾਮਲਾ ਹੋਇਆ?
ਅੱਜ ਮੈਂ ਖੇਤ ਗਿਆ ਸੀ।
ਅੱਛਾ।
ਤੇ ਮਟਰ ਤੇ ਲਸਣ ਵੇਖਣ।
ਅੱਛਾ।
ਤੇ ਮੈਨੂੰ ਆ ਕੇ ਦੋਵੇਂ ਪਿਓ ਪੁੱਤਰ ਘੁੰਮਦੇ ਘੁੰਮਦੇ।
ਅੱਛਾ।
ਤੇ ਮੇਰੇ ਗਲ ਪੈਣ ਲੱਗੇ ਨੇ, ਮੈਂ ਗਵਾਂਢੀਆਂ ਘਰ ਗਿਆ ਚਲਾ, ਆਂਹਦੇ ਤੈਨੂੰ ਵੱਢ ਹੀ ਦੇਣਾ।
ਹਥਿਆਰ ਕੀ ਸੀ ਉਹਨਾਂ ਕੋਲ?
ਕਿਰਪਾਨਾਂ।
ਅੱਛਾ।
ਲੋਈ ਦੇ ਵਿੱਚ ਲੁਕਾਈਆਂ ਨੇ।
ਅੱਛਾ, ਕਿੰਨੇ ਜਣੇ ਸੀਗੇ?
ਦੋਵੇਂ ਜਣੇ ਪਿਓ ਪੁੱਤਰ।
ਕਿਹੜੀ ਜਗ੍ਹਾ ਗਲ ਪਏ?
ਆਪ ਖੇਤ ਮੋਟਰ ਤੇ ਪਿੰਡ ਕੋਲ ਹੀ। ਤੇ ਗਵਾਂਢੀਆਂ ਘਰੋਂ ਮੈਂ ਫੋਨ ਲਵਾਇਆ ਮੁੰਡੇ ਨੂੰ ਆਪਦੇ ਡੈਡੀ ਵਾਸਤੇ।
ਅੱਛਾ।
ਤੇ ਮੇਰਾ ਰੀਚਾਰਜ ਖਤਮ ਸੀ, ਡੈਡੀ ਆਇਆ ਫਿਰ, ਫਿਰ ਉਹ ਘਰੇ ਚਲੇ ਗਿਆ।
ਫਿਰ ਬਚਾਅ ਹੋਇਆ?
ਹਾਂ, ਫੇਰ ਬਚਾਅ।
ਅੱਛਾ, ਦਰਖਾਸਤ ਦਿੱਤੀ?
ਹਾਂ, ਦਿੱਤੀ ਜੀ।
ਕਿਹੜੀ ਜਗ੍ਹਾ?
ਅਰਫ ਥਾਣਾ।
ਕੀ ਕਹਿੰਦੇ ਥਾਣੇ?
ਉਹ ਕਹਿੰਦੇ 4 ਵਜੇ ਸਾਡੇ ਕੋਲ ਆਇਓ ਤੇ ਫਿਰ ਤੁਹਾਡਾ ਕਰਾਂਗੇ। ਮੁੰਡੇ ਨੂੰ ਲਾਇਆ ਨਾ ਫੋਨ, ਮੁੰਡੇ ਨੇ ਮੋਬਾਈਲ ਬੰਦ ਕਰ ਲਿਆ ਸੀ ਗੁਰਮੁਖ ਨੇ।
ਅੱਛਾ।
ਧਮਕੀਆਂ ਦਿੰਦੇ ਨੇ।
ਕੌਣ?
ਇਹ ਸਰਜੀਤ ਗੁਰਮੁਖ ਸਿੰਘ।
ਕਾਹਦੀ ਧਮਕੀ?
ਵੀ ਤੈਨੂੰ ਵੱਢ ਹੀ ਦੇਣਾ।
ਅੱਛਾ।
ਆਂਹਦੇ ਪਰਿਵਾਰ ਤੋਂ ਕੋਈ ਬੱਚਾ ਨਹੀਂ ਤੁਹਾਡਾ ਛੱਡਣਾ ਅਸੀਂ। ਖਤਰਾ ਫੁੱਲ।
ਕਾਹਦਾ ਖਤਰਾ?
ਖਤਰਾ ਵੀ ਮਾਰ ਦੇਣਾ ਕਹਿੰਦੇ ਨੇ।
ਅੱਛਾ।
ਉਹ ਕੀ ਨਹੀਂ ਗਾ ਜਿਹੜੇ ਮਤਲਬ ਲੱਗਦੇ ਨੇ, ਉਹਨਾਂ ਹੀ ਮੈਨੂੰ ਕਿਹਾ ਸੀ ਵੀ ਤੇਰੇ ਜਵਾਕਾਂ ਨੂੰ ਕੋਈ ਜ਼ਹਿਰ ਜ਼ੂਰ ਪਾ ਕੇ ਮਾਰ ਦੇਣਾ। ਬਈ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਅੱਛਾ।
ਵੀ ਇਹਨਾਂ ਨੂੰ ਕਿਹਾ ਜਾਵੇ ਕੀ ਚੱਕਰ ਹੈ।
ਇਨਸਾਫ ਮਿਲਣਾ ਚਾਹੀਦਾ।
ਹਾਂ, ਹਾਂਜੀ, ਹਾਂਜੀ।
ਮੇਰਾ ਨਾਮ ਗੁਰਮੁਖ ਸਿੰਘ ਹੈ ਜੀ।
ਪਿੰਡ ਕਿਹੜਾ?
ਪਿੰਡ ਹਮਦ ਚੱਕ।
ਤੁਹਾਡੇ ਤੇ ਦੋਸ਼ ਲੱਗ ਰਹੇ ਆ, ਵਿਅਕਤੀ ਤੇ ਗਲ ਪਏ ਹੋ, ਕੀ ਮਾਮਲਾ ਕੀ ਸੀਗਾ?
ਪੈਲੀ ਸਾਡੀ ਬਣਦੀ ਆ, ਠੀਕ ਆ।
ਕਿੰਨੀ ਪੈਲੀ ਆ?
ਪੈਲੀ ਆਪਣੀ ਬਣਦੀ ਆ 2 ਕਿੱਲੇ 1 ਕਨਾਲ।
ਅੱਛਾ।
ਠੀਕ ਆ, ਤੇ ਉਹ ਸਾਡਾ ਵਡੇਰਾ ਜਿਹੜਾ ਹੈਗਾ ਨਾ, ਤੇ ਉਹ ਜਿਹੜਾ ਉਹਦਾ ਪੋਤਰਾ ਦੂਜਾ ਜਰਨੈਲ ਸਿੰਘ ਦਾ ਮੁੰਡਾ, ਉਹਨਾਂ ਧੱਕੇ ਨਾਲ ਉਹਨੂੰ ਪਤਾ ਨਹੀਂ ਕਿਵੇਂ ਕੀ ਕਰਕੇ ਕੀ ਕੀਤਾ ਕੀ ਨਹੀਂ, ਉਹਦੇ ਕੋਲ ਧੱਕੇ ਨਾਲ ਪੈਲੀ ਲਵਾ ਕੇ ਆਵਦੇ ਨਾਂ।
ਗੁੰਮਰਾਹ ਕੀਤਾ?
ਹਾਂ, ਗੁੰਮਰਾਹ ਕੀਤਾ। ਸਾਡੇ ਨਾਂ ਜਿਹੜੀ ਪੈਲੀ ਬਣਦੀ ਸੀ, ਉਹ ਸਾਡੀ ਉਹਨਾਂ ਦਿੱਤੀ ਨਹੀਂ ਪੈਲੀ। ਤੇ ਅਸੀਂ ਤਾਂ ਹੁਣ ਬਾਹਰ ਗਏ ਸੀਗੇ ਪੱਠੇ ਵੱਢਣ ਪਿਓ ਪੁੱਤਰ।
ਅੱਛਾ।
ਠੀਕ ਆ, ਤੇ ਉਹ ਉਹਦਾ ਮੁੰਡਾ ਸੋਚਦਾ, ਜਰਨੈਲ ਸਿੰਘ ਦਾ, ਸਤਨਾਮ ਸਿੰਘ ਮੁੰਡਾ ਸੋਚਦਾ ਕਿ ਮੇਰੇ ਮਗਰ ਆ ਕੇ ਪਤਾ ਨਹੀਂ ਕੁੱਟਣ ਮਾਰਨ, ਉਹ ਭੱਜ ਕੇ ਲੁਕ ਗਿਆ। ਇੰਨਾ ਹੀ ਅਸੀਂ ਕੋਈ ਗੱਲ ਨਹੀਂ ਕੀਤੀ, ਕੋਈ ਬਾਤ ਨਹੀਂ, ਅਸੀਂ ਵਾਪਸ ਆ ਗਏ। ਇੰਨਾ ਕੁਛ ਵੀ ਨਹੀਂ ਹੋਇਆ ਤਾਂ ਉਹ ਜਾ ਕੇ ਉਹਨਾਂ ਥਾਣੇ ਦਰਖਾਸਤ ਦੇ ਦਿੱਤੀ ਕਿ ਇਹ ਪਿਓ
ਹਥਿਆਰ ਵੀ ਦੱਸੇ ਜਾ ਰਹੇ ਨੇ, ਤੇਜ਼ਧਾਰ ਹਥਿਆਰ ਸੀਗੇ, ਕਿਰਪਾਨਾਂ ਸੀਗੀਆਂ ਤੁਹਾਡੇ ਕੋਲ, ਜਿਹੜਾ ਹਮਲਾ ਕੀਤਾ ਤੁਸੀਂ।
ਇਹ ਤਾਂ ਸਾਡੇ ਕੋਲੋਂ ਕੋਈ ਨਿਆਂ ਲੈ ਸਕਦੇ ਹੋ, ਸਹੁੰ ਲੈ ਸਕਦੇ ਹੋ, ਜੋ ਮਰਜ਼ੀ ਕਰ ਸਕਦੇ ਹੋ, ਠੀਕ ਹੈ। ਸਾਡੇ ਹੱਥੇ ਕੋਈ ਚੀਜ਼ ਨਹੀਂ, ਸਾਡੇ ਹੱਥੇ ਦਾਤੀ ਤੱਕ ਨਹੀਂ ਹੈਗੀ ਸੀ। ਉੱਥੇ ਦਾਤਰੀਆਂ ਪਈਆਂ, ਉੱਥੋਂ ਅਸੀਂ ਪੱਠੇ ਵੱਢਦੇ ਲੈਣੇ। ਇੱਕੋ ਸਾਡੇ ਕੋਲ ਪੱਲੀ ਹੀ ਸੀਗੀ।
ਅੱਛਾ ਜੀ।
ਪੱਲੀ ਨਾਲ ਕਿੰਨੇ ਕੁ ਬੰਦੇ ਵੱਢੇ ਜਾ ਸਕਦੇ, ਦੱਸੋ?
ਧਮਕੀਆਂ ਵੀ ਦਿੱਤੀਆਂ ਜਾ ਰਹੀਆਂ, ਉਹਨਾਂ ਦਾ ਕਹਿਣਾ ਜੀ।
ਕੋਈ ਕੁਛ ਨਹੀਂ, ਕੋਈ ਧਮਕੀ ਨਹੀਂ ਦਿੱਤੀ, ਕੁਛ ਨਹੀਂ। ਅਸੀਂ ਕੋਰਟ 'ਚ ਕੇਸ ਲਾਇਆ ਹੈ, ਜੋ ਕੋਰਟ ਦਾ ਫੈਸਲਾ ਆਵੇਦਾ ਉਹ ਸਿਰ ਮੱਥੇ।
ਕਾਹਦਾ ਕੋਰਟ 'ਚ ਕੇਸ ਲਾਇਆ?
ਕੋਰਟ 'ਚ ਇਹੀ ਕੇਸ ਲਾਇਆ ਕਿ ਇਹ ਸਾਡਾ ਹੱਕ ਦਬਾਲ ਗਿਆ ਕਿ ਜ਼ਮੀਨੀ ਹੱਕ, ਕਿ ਹੱਕ ਲੈ, ਸਾਡਾ ਹੱਕ ਮਿਲਣਾ ਚਾਹੀਦਾ ਸਾਨੂੰ ਬਸ।
ਜ਼ਮੀਨੀ ਹੱਕ? ਅੱਛਾ।
ਹੋਰ ਤਾਂ ਕੋਈ ਕੁਛ ਨਹੀਂ।
ਵੰਡ ਦੀ ਜ਼ਮੀਨ?
ਹਾਂ, ਮਤਲਬ ਉਹ ਆਪਦੀ ਜ਼ਮੀਨ ਤਾਂ ਆਪਦੀ ਤਾਂ ਵੇਚ ਚੁੱਕੇ ਆ ਨਾ।
ਅੱਛਾ।
ਜਿਹੜੀ ਉਹਨਾਂ ਦੀ ਬਣਦੀ ਉਹ ਤਾਂ ਵੇਚ ਚੁੱਕੇ ਆ।
ਅੱਛਾ।
ਉਹ ਤਾਂ ਵਡੇਰੇ ਕੋਲੋਂ ਜਿਹੜਾ ਸਾਡੇ ਵਡੇਰੇ ਦਾ ਹਿੱਸਾ ਬਣਦਾ ਸੀ, ਉਹ ਉਹਨਾਂ ਪੈਲੀ ਲੈ ਲਈ ਆ।
ਅੱਛਾ।
ਜਿਹੜਾ ਸਾਡਾ ਹਿੱਸਾ ਬਣਦਾ ਸੀਗਾ।